ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ। ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ। ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ, ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ, ਜਦ ਤੱਕ ਮਹਾਰਾਜ ਦੀ ਮਰਜ਼ੀ ਹੈ ਮੈਂ ਤਾਂ ਕੌਣ ਕਰਾਂ। ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ। ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪਲ- ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ। ਨੀਰੂ ਜੀ ਮੇਰੇ ਤੋਂ ਸੀਨੀਅਰ ਨੇ, ਤੇ ਇਹ ਜੋ ਕਰੀ ਜਾਣਗੇ ਮੈਂ ਪਿੱਛੇ ਪਿੱਛੇ ਉਹੀ ਕਰੀ ਜਾਊਂਗਾ।
ਆਏ ਹਾਏ ਹਾਏ ਹਾਏ।
ਇਹ ਰੈਲੇਵੈਂਟ, ਇਹ ਜਦੋਂ ਤੱਕ ਇਹ ਨੇ ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ। ਸੋ ਮੈਂ ਇਹਨਾਂ ਤੋਂ ਲੈਣਾ ਇੰਸਪੀਰੇਸ਼ਨ।
ਹੂੰ।
ਤੇ ਹਾਂਜੀ ਨੀਰੂ ਜੀ ਕਾਪੀ ਪੇਸਟ। ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ, ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ। ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ, ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ ਹੈ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ ਹੈ। ਜਿੱਦਾਂ ਬੀ ਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ, ਜਦ ਤੱਕ ਮਹਾਰਾਜ ਦੀ ਮਰਜ਼ੀ ਹੈ ਮੈਂ ਤਾਂ ਕੌਣ ਕਰਾਂ। ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ। ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ, ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪਲ- ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ। ਨੀਰੂ ਜੀ ਮੇਰੇ ਤੋਂ ਸੀਨੀਅਰ ਨੇ, ਤੇ ਇਹ ਜੋ ਕਰੀ ਜਾਣਗੇ ਮੈਂ ਪਿੱਛੇ ਪਿੱਛੇ ਉਹੀ ਕਰੀ ਜਾਊਂਗਾ।
ਆਏ ਹਾਏ ਹਾਏ ਹਾਏ।
ਇਹ ਰੈਲੇਵੈਂਟ, ਇਹ ਜਦੋਂ ਤੱਕ ਇਹ ਨੇ ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ। ਸੋ ਮੈਂ ਇਹਨਾਂ ਤੋਂ ਲੈਣਾ ਇੰਸਪੀਰੇਸ਼ਨ।
ਹੂੰ।
ਤੇ ਹਾਂਜੀ ਨੀਰੂ ਜੀ ਕਾਪੀ ਪੇਸਟ।
ਓ ਦਸ ਮੰਗੇ ਸੌ ਦਵਾਂ, ਜੋ ਮੰਗੇ ਉਹ ਦਵਾਂ, ਗੱਲਾਂ ਚ ਗਲੋ ਦਵਾਂ ਨੀ ਜੱਟੀਏ। ਚੜ੍ਹ ਕੇ ਚਵਾਰੇ ਦਵਾਂ, ਚੰਨ ਦਵਾਂ, ਤਾਰੇ ਦਵਾਂ, ਹੋਰ ਤੈਨੂੰ ਦਵਾਂ ਦੱਸ ਕੀ ਜੱਟੀਏ। ਓ ਦਸ ਮੰਗੇ ਸੌ ਦਵਾਂ, ਜੋ ਮੰਗੇ ਉਹ ਦਵਾਂ, ਗੱਲਾਂ ਚ ਗਲੋ ਦਵਾਂ ਨੀ ਜੱਟੀਏ। ਓ ਚੜ੍ਹ ਕੇ ਚਵਾਰੇ ਦਵਾਂ, ਚੰਨ ਦਵਾਂ, ਤਾਰੇ ਦਵਾਂ, ਹੋਰ ਤੈਨੂੰ ਦਵਾਂ ਦੱਸ ਕੀ ਜੱਟੀਏ। ਦੱਸ ਕਿਹਦੇ ਲਈ ਸੱਜਦੀ ਏ ਤੂੰ, ਮੈਥੋਂ ਦੂਰ ਕਿਉਂ ਭੱਜਦੀ ਏ? ਮੇਰੇ ਕੰਨਾਂ ਦੇ ਵਿੱਚ ਵੱਜਦੀ ਏ ਜਿਵੇਂ ਤੁੜਕ ਰਬਾਬ ਦੀ ਏ। ਓ ਜੂਲੀਅਟ।